ਪੰਜਾਬ ਸਰਕਾਰ ਜਿਹੜਾ ਖੇਖਣ ਕਰਦੀ ਹੈ, ਉਹਨੂੰ ਖੇਖਣ ਕਰਨ ਦੀ ਬਜਾਏ ਕਿ ਜੇ ਸੱਚਿਓ ਪੰਜਾਬ ਦੀ ਸਰਕਾਰ ਇਸ ਮਸਲੇ ਤੇ ਸੀਰੀਅਸ ਹੈ ਤਾਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰੇ ਕਿ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਹੱਕ ਹੈ ਤੇ ਇਹ ਹੱਕ ਦੇ ਹੱਕ 'ਚ ਮਤਾ ਪਾਇਆ ਜਾਵੇ। ਜਿਹੜੇ ਢੋਂਗ ਕਰਕੇ ਗਏ ਸੀ ਇਹਨਾਂ ਦੇ ਮੰਤਰੀ ਮੀਤ ਹੇਅਰ ਤੇ ਕੰਗ ਜਾ ਕੇ ਯੂਨੀਵਰਸਿਟੀ ਬਚਾਓ ਮੋਰਚੇ ਨੂੰ ਹਮਾਇਤ ਦੇਣ ਗਏ ਸੀ ਤੇ ਉਹਨਾਂ ਨੇ ਭਜਾਏ ਸੀ ਉੱਥੋਂ ਦੇ ਵਿਦਿਆਰਥੀਆਂ ਨੇ, ਮੋਰਚੇ ਦੇ ਵਿੱਚੋਂ ਉਹਨਾਂ ਨੂੰ ਦਵੱਲਿਆ ਸੀ ਕਿ ਤੁਸੀਂ ਖੇਖਣ ਕਰਨ ਆਏ ਹੋ। ਉਹ ਵਿਦਿਆਰਥੀਆਂ ਦਾ ਉਹ ਕਿਹਾ ਬੋਲ ਉਹ ਸੱਚ ਸਾਬਤ ਹੋਇਆ। ਕੱਲਾ ਹੱਕ ਜਮਾ ਕੇ ਨਹੀਂ ਸਰਨਾ, ਉਹਨੂੰ ਚਲਾਉਣ ਵਾਸਤੇ ਗ੍ਰਾਂਟਾਂ ਜਾਰੀ ਕਰਨੀਆਂ ਪੈਣੀਆਂ। ਗ੍ਰਾਂਟ ਤੁਸੀਂ ਦੇਣੀ ਨਹੀਂ, ਕੱਲਾ ਕਹਿਣਾ ਪੰਜਾਬ ਯੂਨੀਵਰਸਿਟੀ ਸਾਡੀ ਹੈ ਨਿਰੋਲ ਹੈ, ਇਹਦੇ ਨਾਲ ਨਹੀਂ ਸਰਨਾ। ਸਨੇਟ ਦੀਆਂ ਚੋਣਾਂ ਹੋ ਵੀ ਜਾਣ, ਸਨੇਟ ਦੁਬਾਰਾ ਚੁਣੀ ਵੀ ਜਾਵੇ, ਸਨੇਟ ਨੇ ਚੁਣੀ ਜਾਣ ਤੋਂ ਬਾਅਦ ਅੱਗੇ ਕਰਨਾ ਕੀ ਹੈ? ਮਸਲਾ ਇਹ ਹੈ, ਜੇ ਸਰਕਾਰ ਦਾ ਚਾਕਰੀ ਕਰਨੀ ਹੈ ਉਹ ਸਨੇਟ ਨੇ ਚੁਣੀ ਹੋਈ ਨੇ, ਫਿਰ ਇਹੋ ਜਿਹੀ ਸਨੇਟ ਤੋਂ ਆਪਾਂ ਕਰਾਉਣਾ ਕੀ ਹੈ? ਪੰਜਾਬ ਯੂਨੀਵਰਸਿਟੀ ਦਾ ਵੀਸੀ ਜੇ ਉਹ ਮੋਦੀ ਦੀ ਜੇਬ ਚੋਂ ਨਿਕਲੂਗਾ ਤਾਂ ਸਨੇਟ ਦਾ ਕੀ ਕਰਾਉਣਾ ਆਪਾਂ ਸਨੇਟ ਤੋਂ? ਇਹ ਵਹਿਮ ਜਿੱਥੋਂ ਜਦੋਂ ਖੇਤੀ ਤੇ ਹਮਲਾ ਹੁੰਦਾ ਉਦੋਂ ਪੰਜਾਬ ਦੇ ਕਿਸਾਨ ਕੱਢਦੇ ਐ, ਤੇ ਜਦੋਂ ਜਵਾਨੀ ਦੇ ਹੱਕਾਂ ਤੇ ਹਮਲਾ ਹੁੰਦਾ, ਰੁਜ਼ਗਾਰ ਤੇ ਵਿੱਦਿਆ ਤੇ, ਉਦੋਂ ਨੌਜਵਾਨੀ ਵੀ ਪਿੱਛੇ ਨਹੀਂ ਹਟਦੀ, ਉਹ ਵੀ ਇਹ ਵਹਿਮ ਕੱਢਦੀ ਐ। ਬਹੁਤ ਹੀ ਸਤਿਕਾਰਯੋਗ ਕਿਸਾਨ ਭੈਣੋ ਤੇ ਭਰਾਵੋ ਤੇ ਵੱਖ-ਵੱਖ ਜਥੇਬੰਦੀਆਂ ਦੇ ਅੱਜ ਦੇ ਇਕੱਠ 'ਚ ਪਹੁੰਚੇ ਵਰਕਰ ਤੇ ਆਗੂ ਸਾਥੀਓ, ਕਿਸੇ ਕਵੀ ਨੇ ਲਿਖਿਆ, ਉਹ ਲਿਖਦਾ, ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ ਲਾਇਆ ਹਰ ਛੱਲ ਨਹੀਂ ਰੁਕਦੀ। ਜਿਵੇਂ ਸਦਾ ਹੀ ਪੰਜਾਬ ਤੇ ਸੈਂਟਰ ਦੀਆਂ ਸਰਕਾਰਾਂ ਨੂੰ ਇਹ ਭਰਮ ਰਿਹਾ ਕਿ ਉਹ ਕਦੇ ਖੇਤੀ ਤੇ, ਕਦੇ ਵਿੱਦਿਆ ਤੇ, ਕਦੇ ਰੁਜ਼ਗਾਰ ਤੇ, ਕਦੇ ਸੜਕਾਂ ਤੇ, ਵੱਖੋ ਵੱਖਰੇ ਪਬਲਿਕ ਅਦਾਰਿਆਂ ਤੇ ਆਪਦੀ ਮਰਜ਼ੀ ਦੇ ਨਾਲ ਹਮਲੇ ਕਰਨਗੀਆਂ, ਉਹਨਾਂ ਨੂੰ ਖਤਮ ਕਰਨ ਦੇ ਕਦਮ ਲੈਣਗੀਆਂ ਤੇ ਲੋਕ ਚੁੱਪ ਕਰਕੇ ਜਰਦੇ ਰਹਿਣਗੇ। ਪਰ ਨਹੀਂ, ਅਸੀਂ ਸਲਾਮ ਕਰਦੇ ਹਾਂ ਪੰਜਾਬ ਦੀ ਜਵਾਨੀ ਨੂੰ, ਜਿਨ੍ਹਾਂ ਨੇ ਪੰਜਾਬ ਦੀ ਉਸ ਸਿਰਮੌਰ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਤਲੀ ਤੇ ਧਰ ਕੇ ਪੰਜਾਬ ਸਰਕਾਰ ਦਾ ਇਹ ਵਹਿਮ ਕੱਢਿਆ ਕਿ ਨਹੀਂ ਤੁਸੀਂ ਮਾਣਾਈਆਂ ਕਰਦੇ ਰਹੋਗੇ। ਸੈਂਟਰ ਸਰਕਾਰ ਦਾ ਵਹਿਮ ਕੱਢਿਆ ਕਿ ਤੁਸੀਂ ਮਾਣਾਈਆਂ ਕਰਦੇ ਰਹੋਗੇ। ਦੋਵਾਂ ਸਰਕਾਰਾਂ ਨੇ ਜ਼ੋਰ ਲਾਇਆ। ਆ ਦੱਸ ਕੇ ਗਿਆ ਯੂਨੀਵਰਸਿਟੀ ਬਚਾਓ ਦਾ ਬਚਾਓ ਮੋਰਚੇ ਦਾ ਆਗੂ ਕਿ ਪਹਿਲਾਂ ਸੈਂਟਰ ਵਾਲਿਆਂ ਨੇ ਜਾਣੀ ਯੂਟੀ ਵਾਲਿਆਂ ਨੇ ਆਪਦੀ ਫੋਰਸ ਲਾਈ, ਆਪਦੀਆਂ ਬੱਸਾਂ ਲਾਈਆਂ, ਨਾਕੇ ਲਾਏ, ਫਿਰ ਜਦੋਂ ਉਹਨਾਂ ਦੀ ਫਾਲ ਨਹੀਂ ਪੁੱਗੀ ਤਾਂ ਜਿਹੜੇ ਢੋਂਗ ਕਰਕੇ ਗਏ ਸੀ ਇਹਨਾਂ ਦੇ ਮੰਤਰੀ ਮੀਤ ਹੇਅਰ ਤੇ ਕੰਗ ਜਾ ਕੇ ਯੂਨੀਵਰਸਿਟੀ ਬਚਾਓ ਮੋਰਚੇ ਨੂੰ ਹਮਾਇਤ ਦੇਣ ਗਏ ਸੀ ਤੇ ਉਹਨਾਂ ਨੇ ਭਜਾਏ ਸੀ ਉੱਥੋਂ ਦੇ ਵਿਦਿਆਰਥੀਆਂ ਨੇ ਮੋਰਚੇ ਦੇ ਵਿੱਚੋਂ ਉਹਨਾਂ ਨੂੰ ਦਵੱਲਿਆ ਸੀ ਕਿ ਤੁਸੀਂ ਖੇਖਣ ਕਰਨ ਆਏ ਹੋ। ਉਹ ਵਿਦਿਆਰਥੀਆਂ ਦਾ ਉਹ ਕਿਹਾ ਬੋਲ ਉਹ ਸੱਚ ਸਾਬਤ ਹੋਇਆ। ਜਦੋਂ ਦਸ ਤਰੀਕ ਨੂੰ ਵਿਦਿਆਰਥੀਆਂ ਨੇ ਇਕੱਠ ਸੱਦਿਆ ਤਾਂ ਪੀਪੀ ਦੀਆਂ ਵਰਦੀਆਂ ਪਾਈ ਪੰਜਾਬ ਪੁਲਿਸ ਦੀਆਂ, ਤਾਂ ਐਂਟੀ ਰਾਇਟ ਫੋਰਸ ਦੀਆਂ ਵਰਦੀਆਂ ਪਾਈ ਪੰਜਾਬ ਦੀ ਪੁਲਿਸ ਦੇ ਭਰਤੀ ਕੀਤੇ ਮੁਲਾਜ਼ਮ ਨੌਜਵਾਨ ਡਾਂਗਾਂ ਲਈ ਖੜੇ ਸੀ ਅੱਗੇ, ਯੂਨੀਵਰਸਿਟੀ ਦੀਆਂ ਕੰਧਾਂ ਦੇ ਦੁਆਲੇ ਬਾੜ ਕਰੀ ਖੜੇ ਸੀ। ਵੀਡੀਓ ਆਈਆਂ, ਸਾਰੇ ਪੰਜਾਬ ਨੇ ਦੇਖੀਆਂ। ਇਸ ਕਰਕੇ ਸਾਥੀਓ, ਇਹ ਵਹਿਮ ਜਿੱਥੋਂ ਜਦੋਂ ਖੇਤੀ ਤੇ ਹਮਲਾ ਹੁੰਦਾ ਉਦੋਂ ਪੰਜਾਬ ਦੇ ਕਿਸਾਨ ਕੱਢਦੇ ਐ, ਤੇ ਜਦੋਂ ਜਵਾਨੀ ਦੇ ਹੱਕਾਂ ਤੇ ਹਮਲਾ ਹੁੰਦਾ, ਰੁਜ਼ਗਾਰ ਤੇ ਵਿੱਦਿਆ ਤੇ, ਉਦੋਂ ਨੌਜਵਾਨੀ ਵੀ ਪਿੱਛੇ ਨਹੀਂ ਹਟਦੀ, ਉਹ ਵੀ ਇਹ ਵਹਿਮ ਕੱਢਦੀ ਐ। ਸੋ ਇਸ ਲਈ ਹੁਣ ਜਦੋਂ ਇਹ ਮਸਲਾ ਪੰਜਾਬ ਯੂਨੀਵਰਸਿਟੀ ਦੇ ਸਨੇਟ ਦੇ ਮਸਲੇ ਦੀ ਗੱਲ ਸਾਥੀ ਕਰਕੇ ਗਿਆ, ਠੀਕ ਹੈ, ਸਨੇਟ ਨੂੰ ਬਚਾਉਣ ਦਾ ਸਵਾਲ ਹੈ, ਨੋਟੀਫਿਕੇਸ਼ਨ ਵਾਪਸ ਲੈ ਲਿਆ ਰੋਹ ਨੂੰ ਦੇਖਦਿਆਂ, ਨੋਟੀਫਿਕੇਸ਼ਨ ਵਾਪਸ ਲੈ ਕੇ ਸਨੇਟ ਚੋਣਾਂ ਕਰਵਾਉਣ ਦੀ ਪ੍ਰਕਿਰਿਆ ਸ਼ੁਰੂ ਕਰਨ ਦਾ ਜਾਣੀ ਕਹਿ ਐਲਾਨ ਕਰਤਾ ਕਿ ਪ੍ਰਕਿਰਿਆ ਸ਼ੁਰੂ ਕਰਤੀ ਅਸੀਂ, ਪਰ ਹਲੇ ਚੀਜ਼ਾਂ ਬਾਕੀ ਐ ਅਧੂਰੀਆਂ। ਸਨੇਟ ਦੀਆਂ ਚੋਣਾਂ ਹੋ ਵੀ ਜਾਣ, ਸਨੇਟ ਦੁਬਾਰਾ ਚੁਣੀ ਵੀ ਜਾਵੇ, ਸਨੇਟ ਨੇ ਚੁਣੀ ਜਾਣ ਤੋਂ ਬਾਅਦ ਅੱਗੇ ਕਰਨਾ ਕੀ ਹੈ? ਮਸਲਾ ਇਹ ਹੈ, ਮਸਲਾ ਇਹ ਨਹੀਂ ਸਨੇਟ ਚੁਣੀ ਜਾਂਦੀ ਹੈ ਕਿ ਨਹੀਂ ਚੁਣੀ ਜਾਂਦੀ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਸਨੇਟ ਦੀਆਂ ਚੋਣਾਂ ਬਹਾਲ ਹੋਣੀਆਂ ਚਾਹੀਦੀਆਂ, ਸਨੇਟ ਚੁਣੀ ਜਾਣੀ ਚਾਹੀਦੀ ਹੈ, ਪਰ ਉਹ ਚੁਣੀ ਗਈ ਸਨੇਟ ਜੇ ਨਰੋਲ ਸਰਕਾਰ ਦੀ ਪਪਟ ਬਣ ਕੇ ਕੰਮ ਕਰੂਗੀ, ਜੇ ਸਰਕਾਰ ਦਾ ਚਾਕਰੀ ਕਰਨੀ ਹੈ ਉਹ ਸਨੇਟ ਨੇ ਚੁਣੀ ਹੋਈ ਨੇ, ਫਿਰ ਇਹੋ ਜਿਹੀ ਸਨੇਟ ਤੋਂ ਆਪਾਂ ਕਰਾਉਣਾ ਕੀ ਹੈ? ਇਸ ਕਰਕੇ ਭਰਾਵੋ, ਜੇ ਪੰਜਾਬ ਯੂਨੀਵਰਸਿਟੀ ਦਾ ਬੀਸੀ ਜੇ ਉਹ ਮੋਦੀ ਦੀ ਜੇਬ ਚੋਂ ਨਿਕਲੂਗਾ ਤਾਂ ਸਨੇਟ ਦਾ ਕੀ ਕਰਾਉਣਾ ਆਪਾਂ ਸਨੇਟ ਤੋਂ? ਜੇ ਪੰਜਾਬ ਯੂਨੀਵਰਸਿਟੀ ਦੀ ਹੋਸਟਲ ਦੀ ਫੀਸ, ਉੱਥੇ ਵਿਦਿਆਰਥੀ ਦੇ ਪੜ੍ਹਨ ਗਏ ਦੀ ਫੀਸ, ਮੈਸ ਦੀ ਫੀਸ ਬਾਹਰੋਂ ਬੈਠੀ ਸਰਕਾਰ ਨੇ ਤੈਅ ਕਰ ਦੇਣੀ, ਉੱਤੋਂ ਆਰਡਰ ਆ ਜਾਣਾ ਤੇ ਸਨੇਟ ਨੇ ਮੋਹਰ ਲਾ ਦੇਣੀ ਹੈ, ਇਹੋ ਜਿਹੀ ਸਨੇਟ ਤੋਂ ਆਪਾਂ ਕਰਾਉਣਾ ਕੀ ਹੈ? ਲੋੜ ਤਾਂ ਇਹ ਹੈ ਕਿ ਉਹ ਸਨੇਟ ਦੇ ਵਿੱਚ ਵੀ ਸਾਡੇ ਮਜ਼ਦੂਰਾਂ ਦੀ, ਸਾਡੇ ਕਿਸਾਨਾਂ ਦੀ, ਸਾਡੇ ਵਿਦਿਆਰਥੀਆਂ ਦੀ, ਸਾਡੇ ਅਧਿਆਪਕਾਂ ਦੀ ਕਿੰਨੀ ਕੁ ਸੁਣਵਾਈ ਹੁੰਦੀ ਹੈ, ਉਹਨਾਂ ਦਾ ਦਖਲ ਕਿੰਨਾ ਕੁ ਵਾਧਾ, ਉੱਥੇ ਜਮਹੂਰੀ ਮਾਹੌਲ ਕਿੰਨਾ ਕੁ ਬਣਦਾ। ਜਾਣੀ ਇਹ ਮਸਲਾ ਖੜਿਆ ਪੂਰੇ ਦਾ ਪੂਰਾ, ਇਹਦੀ ਲੋੜ ਹੈ। ਲੋੜ ਇਸ ਗੱਲ ਦੀ ਹੈ, ਸਨੇਟ ਦੇ ਸਮੇਤ ਜਿੰਨੀ ਗਵਰਨਿੰਗ ਬੋਡੀ ਹੈ ਯੂਨੀਵਰਸਿਟੀ ਦੀ, ਜਿਹੜੀ ਬੀਸੀ ਨੂੰ ਚੁਣਨ ਦਾ ਰਾਈਟ ਉਸ ਗਵਰਨਿੰਗ ਬੋਡੀ ਕੋਲੇ ਹੋਣਾ ਚਾਹੀਦਾ, ਨਾ ਕਿ ਸਿਆਸੀ ਪੋਸਟ ਬਣ ਜਾਣੀ ਚਾਹੀਦੀ ਹੈ ਬੀਸੀ ਦਾ ਚੁਣਨਾ। ਇਸ ਕਰਕੇ ਭਰਾਵੋ ਇਹ ਵੱਡਾ ਮਸਲਾ। ਦੂਜੀ ਗੱਲ, ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਹੱਕ ਹੈ, ਇਹ 'ਚ ਕੋਈ ਦੋ ਰਾਏ ਨਹੀਂ, ਪੰਜਾਬ ਕੋਲੇ ਰਹਿਣੀ ਚਾਹੀਦੀ ਹੈ। ਪੰਜਾਬ ਸਰਕਾਰ ਜਿਹੜਾ ਖੇਖਣ ਕਰਦੀ ਹੈ, ਉਹਨੂੰ ਖੇਖਣ ਕਰਨ ਦੀ ਬਜਾਏ ਕਰਨਾ ਇਹ ਚਾਹੀਦਾ ਕਿ ਜੇ ਸੱਚਿਓ ਪੰਜਾਬ ਦੀ ਸਰਕਾਰ ਇਸ ਮਸਲੇ ਤੇ ਸੀਰੀਅਸ ਹੈ ਤਾਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰੇ ਕਿ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਹੱਕ ਹੈ ਤੇ ਇਹ ਹੱਕ ਦੇ ਹੱਕ 'ਚ ਮਤਾ ਪਾਇਆ ਜਾਵੇ। ਇਸੇ ਤਰ੍ਹਾਂ ਕੱਲਾ ਹੱਕ ਜਮਾ ਕੇ ਨਹੀਂ ਸਰਨਾ, ਉਹਨੂੰ ਚਲਾਉਣ ਵਾਸਤੇ ਗ੍ਰਾਂਟਾਂ ਜਾਰੀ ਕਰਨੀਆਂ ਪੈਣੀਆਂ। ਗ੍ਰਾਂਟ ਤੁਸੀਂ ਦੇਣੀ ਨਹੀਂ, ਕੱਲਾ ਕਹਿਣਾ ਪੰਜਾਬ ਯੂਨੀਵਰਸਿਟੀ ਸਾਡੀ ਹੈ ਨਿਰੋਲ, ਇਹਦੇ ਨਾਲ ਨਹੀਂ ਸਰਨਾ। ਪੰਜਾਬ ਯੂਨੀਵਰਸਿਟੀ ਦੀਆਂ ਸਾਰੀਆਂ ਵਿੱਤੀ ਜ਼ਿੰਮੇਵਾਰੀਆਂ ਪੰਜਾਬ ਸਰਕਾਰ ਚੱਕੇ, ਇਹਦਾ ਮਤਾ ਵਿਧਾਨ ਸਭਾ ਦੇ ਵਿੱਚ ਪਾਇਆ ਜਾਵੇ। ਇਹਦੀ ਸਾਰੇ ਦੀ ਜਨਮਦਾਤੀ ਯੂਨੀਵਰਸਿਟੀਆਂ ਦਾ ਕੇਂਦਰੀਕਰਨ ਹੋ ਰਿਹਾ, ਭਗਵਾਂਕਰਨ ਹੋ ਰਿਹਾ, ਨਿੱਜੀਕਰਨ ਹੋ ਰਿਹਾ। ਇਹਦੀ ਜਨਮਦਾਤੀ ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਹੈ। ਵੀਹ ਸੌ ਵੀਹ ਦੇ ਵਿੱਚ ਖੇਤੀ ਕਾਨੂੰਨ ਆਏ, ਤੁਸੀਂ ਲੜ ਕੇ ਰੱਦ ਕਰਵਾ ਲਏ। ਖੇ ਜਾਣੀ ਬਿਜਲੀ ਬਿੱਲ ਆਇਆ, ਹੋਲਡ ਕਰਵਾ ਲਿਆ। ਲੇਬਰ ਕੋਡ ਖੜੇ ਹੈ, ਨਵੀਂ ਸਿੱਖਿਆ ਨੀਤੀ ਖੜੀ ਹੈ ਜਿਉਂਦੀ ਤਿਉਂ। ਇਹਦੀ ਜਨਮਦਾਤੀ ਨਵੀਂ ਸਿੱਖਿਆ ਨੀਤੀ ਹੈ। ਪੰਜਾਬ ਸਰਕਾਰ ਨੂੰ ਜੇ ਸੱਚੀ ਮੁੱਚੀ ਕੇਂਦਰੀਕਰਨ ਦੇ ਖਿਲਾਫ ਹੈ ਸਰਕਾਰ, ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰੇ। ਪਰ ਨਹੀਂ ਸਾਥੀਓ, ਖੇਖਣ ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਦਾ। ਇਸ ਕਰਕੇ ਤੁਸੀਂ ਸਮਝਦੇ ਹੋ, ਵਿਦਿਆਰਥੀਆਂ ਨੇ ਸਮਝਦੇ ਆ, ਤੁਸੀਂ ਵਧਾਈ ਦੇ ਪਾਤਰ ਹੋ। ਆਉਣ ਵਾਲੇ ਸਮੇਂ 'ਚ ਵੀ ਇਹਨੂੰ ਸਮਝੋ, ਇਹਨੂੰ ਬੁੱਝੋ ਤੇ ਇਹਨਾਂ ਲੜਾਈਆਂ ਨੂੰ, ਜਿਹੜੀਆਂ ਇਕੱਲੇ ਇਕੱਲੇ ਦੀਆਂ ਲੜਾਈਆਂ, ਖਿੜੀਆਂ ਹੋਈਆਂ ਲੜਾਈਆਂ, ਇਹਨੂੰ ਇਕਜੁੱਟ ਕਰਕੇ ਆਓ ਸਾਰੇ ਕਿਸਾਨ, ਮਜ਼ਦੂਰ, ਨੌਜਵਾਨ, ਵਿਦਿਆਰਥੀ ਤੇ ਮੁਲਾਜ਼ਮ ਇਹ ਸਾਂਝੀ ਲੜਾਈ ਨੂੰ ਅੱਗੇ ਤੋਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।